ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਪਿੰਡ ਨੇ, ਉਹਨਾਂ ਨੂੰ ਵੀ ਇਹ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਜਿੱਥੇ ਵੀ ਕਿਤੇ ਕੋਈ ਨਸ਼ਾ ਵੇਚਦਾ, ਚਾਹੇ ਨਕਲੀ ਸ਼ਰਾਬ ਤਿਆਰ ਕਰਦਾ, ਚਾਹੇ ਕੋਈ ਚਿੱਟਾ ਵੇਚਦਾ, ਤੁਸੀਂ ਖੁਦ ਉਹਨਾਂ ਨੂੰ ਸਮਝਾਓ ਵੀ ਔਰ ਉਹਨਾਂ ਨੂੰ ਪ੍ਰਸ਼ਾਸਨ ਦੇ ਸਾਹਮਣੇ ਕਰੋ ਵੀ। ਜੇ ਫੇਰ ਵੀ ਉਹ ਲੋਕ ਭੇਡਾਂ ਦੀ ਤਰ੍ਹਾਂ ਖੁੱਲ੍ਹੇ ਫਿਰਦੇ ਨੇ ਤੇ ਫਿਰ ਉਹਨਾਂ ਨੂੰ ਖੁਦ ਨੱਥ ਪਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਪ੍ਰਸ਼ਾਸਨ ਅਕਸਰ ਹੀ ਇਹ ਗੱਲ ਕਹਿ ਦਿੰਦਾ ਵਾ ਕਿ ਲੋਕ ਸਾਡਾ ਸਹਿਯੋਗ ਨਹੀਂ ਕਰਦੇ, ਅਸੀਂ ਤਾਂ ਨਸ਼ਾ ਬੰਦ ਕਰਨਾ ਚਾਹੁੰਦੇ ਹਾਂ। ਔਰ ਇਹ ਮੌਕਾ ਹੀ ਨਾ ਦਿਓ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਤੁਹਾਡੇ ਤੋਂ ਕੰਨੀ ਕਤਰਾ ਸਕੇ, ਚਾਹੇ ਤੁਹਾਨੂੰ ਝੂਠਿਆਂ ਕਰ ਸਕੇ। ਹਰ ਪੱਖ ਤੋਂ ਪ੍ਰਸ਼ਾਸਨ ਦਾ ਸਹਿਯੋਗ ਕਰੋ, ਕਿਉਂਕਿ ਪੰਜਾਬ ਦੇ ਹਾਲਾਤ ਇੱਦਾਂ ਦੇ ਬਣੇ ਹੋਏ ਆ ਕਿ ਇਕੱਲਾ ਪ੍ਰਸ਼ਾਸਨ ਵੀ ਕੁਛ ਨਹੀਂ ਕਰ ਸਕਦਾ। ਜੇ ਪ੍ਰਸ਼ਾਸਨ ਤੇ ਗੱਲ ਕਰੀਏ ਤਾਂ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਕਿਸੇ ਦਾਇਰੇ ਦੇ ਵਿੱਚ ਬੱਝਾ ਹੁੰਦਾ ਵਾ, ਕਿਤੇ ਨਾ ਕਿਤੇ ਨਸ਼ਾ ਤਸਕਰਾਂ ਨੂੰ ਵੱਡੇ ਆਗੂਆਂ ਦੀ, ਵੱਡੇ ਲੀਡਰਾਂ ਦੀ ਪੁਸ਼ਤ ਪਨਾਹੀ ਹੁੰਦੀ ਆ। ਇਸ ਕਰਕੇ ਆਮ ਲੋਕ ਵੀ ਇਸ ਮੁਹਿੰਮ ਦਾ ਹਿੱਸਾ ਬਣਨ ਔਰ ਪ੍ਰਸ਼ਾਸਨ ਦਾ, ਚੰਗੇ ਅਫਸਰਾਂ ਦਾ ਸਾਥ ਵੀ ਦਿੱਤਾ ਜਾਵੇ। ਮੈਂ ਨਹੀਂ ਕਹਿੰਦਾ ਕਿ ਪੰਜਾਬ ਪੁਲਿਸ ਸਾਰੇ ਅਫਸਰ ਮਾੜੇ ਆ, ਹੋ ਸਕਦਾ ਕੁਝ ਲੋਕ ਲਾਲਚੀ, ਸਵਾਰਥੀ, ਮਾੜੇ ਹੋ ਸਕਦੇ ਆ, ਪਰ ਸਾਰਾ ਮਹਿਕਮਾ ਨਹੀਂ ਮਾੜਾ ਹੋ ਸਕਦਾ। ਇਸ ਕਰਕੇ ਅਪੀਲ ਆ ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਨਸ਼ੇ ਦਾ ਦਰਿਆ ਵਗ ਰਿਹਾ ਵਾ, ਇਹਨੂੰ ਬੰਨ੍ਹ ਸਾਰੇ ਜਾਣੇ ਰਲ ਮਿਲ ਕੇ ਲਾਓਗੇ ਤਾਂ ਲੱਗਣਾ ਵਾ। ਕਿਉਂਕਿ ਅਸੀਂ ਅਕਸਰ ਦੇਖੀਦਾ ਵਾ ਕਿ ਅਸੀਂ ਰੌਲਾ ਜ਼ਿਆਦਾ ਪਾਉਂਦੇ ਹਾਂ, ਕੰਮ ਘੱਟ ਕਰਦੇ ਹਾਂ। ਤੇ ਜਦੋਂ ਕੰਮ ਕਰਾਂਗੇ ਤੇ ਕੋਈ ਵੀ ਚੀਜ਼ ਦੀ ਜਿਹੜੀ ਆ ਪੂਰਤੀ ਹੋਣੀ ਆ। ਜੇ ਤੁਸੀਂ ਇਕੱਲਾ ਰੌਲਾ ਪਾਓਗੇ, ਰੌਲਾ ਪਾਉਣ ਦੇ ਨਾਲ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈਗਾ। ਕਿਉਂਕਿ ਅੱਜ ਸਾਨੂੰ ਲੋੜ ਆ ਪੰਜਾਬ ਦੇ ਹਰ ਪਿੰਡ ਦੇ ਮੋਹਤਬਰ ਬੰਦਿਆਂ ਨੂੰ, ਪਿੰਡ ਦੇ ਲੋਕਾਂ ਦੇ ਨਾਲ ਸਾਥ ਉਹਨਾਂ ਦਾ ਲੈ ਕੇ ਮਤੇ ਪਾਏ ਜਾਣ ਕਿ ਜਿਹੜਾ ਕੋਈ ਬੰਦਾ ਨਸ਼ਾ ਵੇਚਦਾ, ਨਸ਼ਾ ਵਿਕਾਉਂਦਾ, ਨਸ਼ਾ ਕਰਦਾ, ਨਸ਼ਾ ਕਰਾਉਂਦਾ ਫੜਿਆ ਜਾਂਦਾ ਵਾ, ਕੋਈ ਵੀ ਬੰਦਾ ਉਹਦੀ ਜ਼ਮਾਨਤ ਲਈ ਥਾਣੇ ਨਹੀਂ ਜਾਊਗਾ। ਜੇ ਉਹ ਜ਼ਮਾਨਤ ਲਈ ਜਾਂਦਾ ਵਾ ਤੇ ਲੋਕਲ ਪ੍ਰਸ਼ਾਸਨ ਜਿਹੜਾ ਉੱਥੋਂ ਦਾ ਥਾਣੇਦਾਰ, SHO, SI ਕੋਈ ਵੀ ਹੋਵੇ, ਉਹ ਵੀ ਉਸ ਬੰਦੇ ਨੂੰ ਉੱਥੇ ਤੁਰੰਤ ਬਹਾਲ ਲਵੇ।
ਕਿਉਂਕਿ ਜਿੰਨਾ ਚਿਰ ਅਸੀਂ ਠੋਸ ਤੌਰ ਤੇ ਕੋਈ ਕਦਮ ਨਹੀਂ ਚੁੱਕਦੇ, ਜਿੰਨਾ ਚਿਰ ਅਸੀਂ ਸਟਿਕ ਹੋ ਕੇ ਨਹੀਂ ਚੱਲਦੇ, ਓਨਾ ਚਿਰ ਨਸ਼ੇ ਦਾ ਕੋਈ ਹੱਲ ਨਹੀਂ ਹੈਗਾ। ਕਿਉਂਕਿ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਸਾਰੇ ਪਰਿਵਾਰ ਜਿਹੜੇ ਆ, ਬਹੁਤ ਸਾਰੇ ਬੱਚੇ ਜਿਹੜੇ ਅਨਾਥ ਹੋ ਗਏ। ਔਰ ਕੱਲ੍ਹ ਦੀ ਖਬਰ ਜਿਹੜੀ ਵੇਖਣ ਨੂੰ ਮਿਲ ਰਹੀ ਆ ਕਿ ਬਾਬਾ ਬਕਾਲਾ ਸਾਹਿਬ ਦੇ ਹਲਕੇ ਦੇ ਵਿੱਚ ਪਿੰਡ ਟੌਂਗ ਆ, ਉੱਥੋਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਕਿ ਕੁਝ ਲੋਕ ਉੱਥੋਂ ਵੀ ਨਕਲੀ ਸ਼ਰਾਬ ਲੈ ਕੇ ਆਉਂਦੇ ਫੜੇ ਹੋਏ ਆ। ਕਿਤੇ ਨਾ ਕਿਤੇ ਪ੍ਰਸ਼ਾਸਨ 'ਚ ਵੀ ਘਾਟ ਹੋ ਸਕਦੀ ਆ ਔਰ ਲੋਕਾਂ 'ਚ ਵੀ ਘਾਟ ਹੈਗੀ ਆ, ਕਿਉਂਕਿ ਤਾੜੀ ਜਿਹੜੀ ਆ ਉਹ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਨਾਲ ਵੱਜਦੀ ਆ। ਅਸੀਂ ਜਥੇਬੰਦੀ ਤੌਰ ਤੇ ਅਪੀਲ ਪ੍ਰਸ਼ਾਸਨ ਨੂੰ ਵੀ ਕਰਦੇ ਆ, ਲੋਕਾਂ ਨੂੰ ਵੀ ਕਰਦੇ ਆ, ਸਰਕਾਰਾਂ ਨੂੰ ਵੀ ਕਰਦੇ ਆ ਕਿ ਪੰਜਾਬ ਸਾਡਾ ਸਾਰਿਆਂ ਦਾ ਘਰ ਆ। ਪੰਜਾਬ ਨੂੰ ਬਚਾਉਣ ਲਈ ਹਰ ਇੱਕ ਬੰਦਾ ਯੋਗਦਾਨ ਪਾਵੇ, ਅੱਗੇ ਆਵੇ। ਔਰ ਸਾਡੀ ਵੀ ਕੋਸ਼ਿਸ਼ ਰਹੂਗੀ ਪਿੰਡਾਂ ਤੇ ਸ਼ਹਿਰਾਂ ਤੇ ਸਕੂਲਾਂ ਤੇ ਕਸਬਿਆਂ ਸੱਥਾਂ ਦੇ ਵਿੱਚ ਜਾ ਕੇ ਅਸੀਂ ਕੋਸ਼ਿਸ਼ ਕਰਾਂਗੇ, ਲੋਕਾਂ ਨੂੰ ਪ੍ਰੇਰਿਤ ਕਰਾਂਗੇ, ਨਸ਼ਿਆਂ ਤੋਂ ਬਚਣ ਲਈ ਕਵਾਂਗੇ, ਲੋਕਲ ਪ੍ਰਸ਼ਾਸਨ ਦੀ ਵੀ ਸਪੋਰਟ ਲਵਾਂਗੇ। ਔਰ ਇਸੇ ਮਸਲੇ ਤੇ ਮੈਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ, ਬਹੁਤ ਵਧੀਆ ਅਫਸਰ ਆ, ਉਹਨਾਂ ਨੂੰ ਇੱਕ ਮੰਗ ਪੱਤਰ ਵੀ ਲਿਖਣ ਦੀ ਤਿਆਰੀ ਵਿੱਚ ਆ ਕਿ ਉਹਨਾਂ ਨੂੰ ਵੀ ਉਸ ਮੰਗ ਪੱਤਰ ਦੇ ਜ਼ਰੀਏ ਅਸੀਂ ਜਥੇਬੰਦੀ ਤੌਰ ਤੇ ਔਰ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਅਸੀਂ ਕੋਈ ਨਾ ਕੋਈ ਸੁਝਾਅ ਭੇਜਾਂਗੇ ਔਰ ਸਰਕਾਰ ਨੂੰ ਵੀ ਇੱਕ ਮੰਗ ਪੱਤਰ ਲਿਖਾਂਗੇ ਕਿ ਆਓ ਅਸੀਂ ਪੰਜਾਬ ਨੂੰ ਰਲ ਮਿਲ ਕੇ ਖੁਸ਼ਹਾਲ ਤੇ ਵਧੀਆ ਸੂਬਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।